ਮੱਧਮ ਬੈਕਰੀ ਜਿਹੜਾ ਸ਼ਬਦ ਹੈ ਉਹਦੀ ਉਪਜ ਹੈ ਪਰਾ ਦੇ ਵਿੱਚੋਂ। ਤੇ ਜਦੋਂ ਭਾਸ਼ਾ ਵਿਗਵਾਨ ਦੇ ਵਿਦਵਾਨ ਇਹ ਗੱਲ ਮੰਨਦੇ ਆ ਕਿ 35 ਅੱਖਰਾਂ ਦੇ ਵਿੱਚੋਂ ਐਸੀ ਤਰਤੀਬ ਸਾਡੇ ਗੁਰੂ ਸਾਹਿਬਾਂ ਦਿੱਤੀ, ਸਾਡੇ ਕੋਲ ਕੰਠੀ ਅੱਖਰ, ਸਾਡੇ ਕੋਲ ਹੋਠੀ ਅੱਖਰ, ਸਾਡੇ ਕੋਲ ਸਰਕਵੇਂ ਅੱਖਰ, ਸਾਡੇ ਕੋਲ ਲਟਕਵੇਂ ਅੱਖਰ, ਸਾਡੇ ਕੋਲ ਨਾਸਕੀ ਅੱਖਰ, ਸਖਤ ਤਾਲੂ ਦੇ ਅੱਖਰ, ਸਾਡੇ ਕੋਲ ਕੋਮਲ ਤਾਲੂ ਦੇ ਅੱਖਰ, 6 ਪੱਖਾਂ ਦੇ ਵਿੱਚ ਵਿਦਵਾਨਾਂ ਨੇ ਮੰਡ ਦਿੱਤੇ। ਜਦੋਂ ਵਿਦਵਾਨਾਂ ਦਾ ਨਾਮ ਆਉਂਦਾ, ਬੂਟਾ ਸਿੰਘ ਬਰਾੜ ਕੀਤਾ। ਤੀਜੇ ਵਿਦਵਾਨ ਦਾ ਡਾਕਟਰ ਜੋਤੀ ਸ਼ਰਮਾ ਜੀ, ਜਿਨ੍ਹਾਂ ਨੇ ਸ਼ਬਦ ਦੇ ਉੱਤੇ ਕੰਮ ਕੀਤਾ। ਉਹਨਾਂ ਵਿਦਵਾਨਾਂ ਨੇ ਸ਼ਬਦ ਦੇ ਉੱਤੇ ਕੰਮ ਕਰਕੇ ਇਹ ਵੀ ਸਿੱਧ ਕਰ ਦਿੱਤਾ ਕਿ ਇੰਗਲਿਸ਼ ਦੇ ਕੋਲ 5 ਵੋਵਲਸ ਨੇ, ਜਿਨ੍ਹਾਂ ਦੇ ਆਧਾਰ ਤੇ ਉਹ ਲਗਾ ਮਾਤਰਾ ਦੀ ਗੱਲ ਕਰਦੇ ਨੇ, 5 ਵੋਵਲਸ ਇੰਗਲਿਸ਼ ਦੇ ਲੈ ਕੇ। ਤੇ ਜਦੋਂ ਹਿੰਦੀ ਦੀ ਗੱਲ ਆਉਂਦੀ ਹੈ, 11 ਸਵਰ ਤੇ 33 ਵਿਅੰਜਨ ਮਿਲਾ ਕੇ ਸਾਡੇ ਕੋਲ 44 ਅੱਖਰ ਬਣਦੇ ਨੇ। ਜਦੋਂ ਗੱਲ ਆਉਂਦੀ ਹੈ ਗੁਰਮੁਖੀ ਦੀ, ਤੇ ਗੁਰੂ ਕੀ ਸਾਧ ਸੰਗਤ ਜੀ, ਗੁਰਮੁਖੀ ਦੇ ਵਿੱਚ 35 ਅੱਖਰੀ ਅੰਦਰ ਸਾਡੇ ਕੋਲ 3 ਹੀ ਪੂਰਨ ਸਵਰ ਨੇ, ਤਿੰਨ ਹੀ ਪੂਰਨ ਸਵਰ ਨੇ, ਜਿਹਨੂੰ ਊੜਾ, ਐੜਾ ਤੇ ਈੜੀ ਆਖਿਆ ਜਾਂਦਾ ਹੈ। ਜਦੋਂ ਦੋ ਅਰਧ ਸਵਰਾਂ ਦੀ ਗੱਲ ਆਉਂਦੀ ਹੈ, ਯਈਆ ਤੇ ਵੱਵਾ, ਇਹ ਦੋ ਅਰਧ ਸਵਰ ਨੇ। ਕੁਝ ਵਿਦਵਾਨਾਂ ਨੇ ਇੱਥੋਂ ਤੱਕ ਲਿਖ ਦਿੱਤਾ ਕਿ ਜਿਹੜਾ ਹਾ ਹੈ ਉਹ ਸਾਡੇ ਕੋਲ ਸੁਰਯੰਤਰੀ ਦਾ ਕੰਮ ਕਰਦਾ ਹੈ। ਗੁਰੂ ਕੀ ਸਾਧ ਸੰਗਤ ਜੀ, ਅੱਜ ਅਸੀਂ ਸ਼ਬਦ ਦੇ ਨਾਲੋਂ ਟੁੱਟ ਚੁੱਕੇ ਹਾਂ। ਅੱਜ ਸਾਡੇ ਬੱਚਿਆਂ ਨੂੰ ਯਾਦ ਰੱਖੀਏ, ਜਦੋਂ ਬੰਦਾ ਆਪਣੇ ਮੂਲ ਤੋਂ ਟੁੱਟ ਜਾਂਦਾ ਹੈ, ਆਪਣੇ ਸਿਧਾਂਤ ਤੋਂ ਟੁੱਟ ਜਾਂਦਾ ਹੈ, ਆਪਣੇ ਸਾਹਿਤ ਤੋਂ ਟੁੱਟ ਜਾਂਦਾ ਹੈ, ਆਪਣੇ ਲਿਟਰੇਚਰ ਤੋਂ ਟੁੱਟ ਜਾਂਦਾ ਹੈ, ਜਾਂ ਸ਼ਬਦ ਦੇ ਨਾਲੋਂ ਟੁੱਟ ਜਾਂਦਾ ਹੈ, ਫਿਰ ਬੰਦਾ ਸਰੀਰ ਕਰਕੇ ਤੇ ਜਿਉਂਦਾ, ਅੰਦਰ ਕਰਕੇ ਮਰ ਜਾਂਦਾ। ਇਸ ਧਰਤੀ ਹਿੰਦੁਸਤਾਨ ਦੀ ਨਹੀਂ ਗੱਲ, ਵਿਸ਼ਵ ਦੀ ਗੱਲ ਕਰੀਏ, ਅਨੇਕਾਂ ਧਰਤੀਆਂ ਦੀ ਬੋਲੀ ਇੰਗਲਿਸ਼ ਤੇ ਰੋਮਨ ਆਪਣੇ ਅੰਦਰ ਸਮੇਟ ਕੇ ਚਲੀ ਗਈ, ਉਹਨਾਂ ਦਾ ਵਜੂਦ ਨਹੀਂ ਬਚਿਆ। ਭਾਵ ਅਨੇਕਾਂ ਬੋਲੀਆਂ, ਅਨੇਕਾਂ ਭਾਸ਼ਾ ਵਿਸ਼ਵ ਦੇ ਵਿੱਚੋਂ ਖਤਮ ਹੋ ਗਈਆਂ। ਜੇ ਸਾਡੀ ਮਾਂ ਬੋਲੀ ਪੰਜਾਬੀ ਜਿਉਂਦੀ ਹੈ ਤੇ ਉਹਦਾ ਸਭ ਤੋਂ ਵੱਡਾ ਇੱਕੋ ਕਾਰਨ ਹੈ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਡੇ ਕੋਲ ਗੁਰਮੁਖੀ ਅੰਦਰ ਮੌਜੂਦ ਨੇ। ਗੁਰੂ ਕੇ ਪਿਆਰਿਓ, ਇਹ ਗੱਲ ਸੱਚ ਹੈ, ਅੱਜ ਬੜੇ ਵਿਦਵਾਨਾਂ ਨੇ ਯਤਨ ਕੀਤਾ ਹੈ ਕਿ ਗੁਰੂ ਦੀ ਬਾਣੀ ਨੂੰ ਹਿੰਦੀ ਵਿੱਚ ਛਾਪਣ ਦੀ ਗੱਲ। ਮੈਂ ਕੱਲ ਵੀ ਜ਼ਿਕਰ ਕੀਤਾ ਸੀ, ਕੋਈ ਵੀ ਭਾਸ਼ਾ ਚੱਲਦੀ ਹੈ ਉਹ ਚੱਲਦੀ ਹੈ ਲਿਪੀ ਦੇ ਆਧਾਰ ਤੇ। ਜਿਹੜੀ ਹਿੰਦੀ ਹੈ ਉਹਦੀ ਲਿਪੀ ਹੈ ਦੇਵਨਾਗਰੀ ਤੇ ਪੰਜਾਬੀ ਦੀ ਲਿਪੀ ਹੈ ਗੁਰਮੁਖੀ। ਇੰਗਲਿਸ਼ ਦੀ ਲਿਪੀ ਜਿਵੇਂ ਰੋਮਨ ਹੈ। ਲਿਪੀ ਦੇ ਆਧਾਰ ਤੇ ਸਾਰੇ ਕਾਰਜ ਚੱਲਦੇ ਨੇ। ਮੈਂ ਕੱਲ ਵੀ ਬੇਨਤੀ ਕਰਦਾ ਸਾਂ, 35 ਅੱਖਰੀ ਜਿਹੜੀ ਸਾਡੇ ਕੋਲ ਮੌਜੂਦ ਹੈ ਉਹਦੇ ਅੰਦਰ 35 ਅੱਖਰਾਂ ਚੋਂ ਕੇਵਲ ਸਾਡੇ ਕੋਲ ਇੱਕੋ ਛੱਛਾ ਹੈ ਜੋ ਚੱਚੇ ਤੋਂ ਬਾਅਦ ਆਉਂਦਾ, ਪਰ ਹਿੰਦੀ ਕੋਲ ਕਿੰਨੇ ਛੱਛੇ ਨੇ ਇਹ ਕਦੇ ਪੜ੍ਹ ਕੇ ਵੇਖੀਏ। ਭਾਵ ਕਿ ਜੇ ਬਾਣੀ ਆਪਾਂ ਪੜ੍ਹਨੀ ਹੈ ਉਸ ਅਸੀਂ ਗੁਰਮੁਖੀ ਦੇ ਵਿੱਚ ਹੀ ਸ਼ੁੱਧ ਪੜ੍ਹ ਸਕਦੇ ਹਾਂ, ਕਿਉਂਕਿ ਅੱਜ ਸਾਡੀਆਂ ਜਿਹੜੀਆਂ ਪੁਰਾਤਨ ਰਵਾਇਤਾਂ ਸਨ, ਪੰਜਾਬ ਦੀ ਧਰਤੀ ਤੇ ਚਲੇ ਜਾਈਏ, ਤਿੰਨ ਜਿਹੜੇ ਹਲਕੇ ਬਣਾਏ ਗਏ, ਤਿੰਨ ਇਲਾਕੇ ਬਣਾਏ ਗਏ, ਇੱਕ ਮਾਝਾ, ਮਾਲਵਾ ਤੇ ਦੁਆਬਾ। ਜਦੋਂ ਹਰਿਆਣੇ ਦੀ ਧਰਤੀ ਤੇ ਆਉਂਦੇ ਆ, ਇੱਕ ਇਲਾਕਾ ਬਣਾਇਆ ਗਿਆ ਬਾਂਗਰ, ਇੱਕ ਇਲਾਕਾ ਬਣਾਇਆ ਗਿਆ ਬਾਗੜ, ਇੱਕ ਇਲਾਕਾ ਬਣਾਇਆ ਗਿਆ ਖਾਦਰ, ਇੱਕ ਇਲਾਕਾ ਬਣਾਇਆ ਗਿਆ ਮੇਵਾਤੀ ਜਿੱਥੇ ਬੋਲੀ ਜਾਂਦੀ ਹੈ, ਇੱਕ ਬਣਾਇਆ ਗਿਆ ਅਹੀਰਵਾਟੀ। ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਵੀਰਾਂ ਨੇ ਭਾਸ਼ਾ ਵਿਗਿਆਨ ਧੁਨੀ ਸ਼ਾਸਤਰ ਨੂੰ ਪੜ੍ਹਿਆ, ਉਹਨਾਂ ਨੂੰ ਪਤਾ ਹੈ ਕਿ ਇਹਨਾਂ ਬੋਲੀਆਂ ਦਾ ਵਜੂਦ ਕੀ ਹੈ, ਬੋਲੀ ਕਿੱਥੇ ਬਣਦੀ ਹੈ, ਬੋਲੀ ਤੋਂ ਬਾਅਦ ਭਾਸ਼ਾ ਕਦੋਂ ਬਣਦੀ ਹੈ, ਭਾਸ਼ਾ ਤੋਂ ਬਾਅਦ ਲਿਪੀ ਕਦੋਂ ਬਣਦੀ ਹੈ।